ਪੀਜੀ ਤਾਂ ਹੈ ਨਹੀਂ, ਇਹ ਤਾਂ ਭਾਜੀ ਸਾਡੇ ਘਰ ਨੇ, ਜਿੱਥੇ ਲੋਕ ਰਹਿੰਦੇ ਆ ਜੀ, ਅਸੀਂ ਰਹਿੰਦੇ ਆ ਜੀ। ਇਹ ਤਾਂ ਉਹੀ ਉਹ ਪੀਜੀ ਕਰ ਕਰ, ਪੀਜੀ ਕਹਿ ਕਹਿ ਕੇ ਉਰੇ ਬਦਨਾਮ ਕਰਤਾ ਸਾਡੀ ਬਲੌਂਗੀ। ਪੀਜੀ ਦਾ ਮਤਲਬ ਹੁੰਦਾ ਭਾਜੀ ਪੇਨ ਗੈਸਟ, ਮਤਲਬ ਇੱਕ ਕਮਰੇ ਦੇ ਵਿੱਚ 10 ਬੈੱਡ ਲੱਗੇ ਹੋਏ ਆ, ਰੋਟੀ ਪਾਣੀ ਦਾ ਇੰਤਜ਼ਾਮ ਹੁੰਦਾ ਵੀ ਕੋਈ ਬੰਦਾ ਆਉਂਦਾ ਤੇ ਚਲੇ ਜਾਂਦਾ। ਉਰੇ ਤਾਂ ਇਦਾਂ ਦੀ ਕੋਈ ਗੱਲਬਾਤ ਹੀ ਨਹੀਂ। ਮਕਾਨ ਬਣਦੇ ਸੀ ਉਸ ਟਾਈਮ ਗਮਾਡਾ ਕਿੱਥੇ ਸੀਗੀ? ਸੀਵਰੇਜ ਦੇ ਜਦੋਂ ਕਨੈਕਸ਼ਨ ਲਏ ਗਏ, ਪਾਣੀਆਂ ਦੇ ਕਨੈਕਸ਼ਨ ਲਏ, ਮੀਟਰ ਦੇ ਕਨੈਕਸ਼ਨ ਲਏ ਗਏ, ਆ ਸੜਕਾਂ ਬਣਾਈਆਂ ਗਈਆਂ, ਉੱਥੋਂ ਗਮਾਡਾ ਉਸ ਟਾਈਮ। ਜਿਹੜੇ ਮਤਲਬ 10-10 ਹਜ਼ਾਰ ਦੀ ਸੈਲਰੀ ਤੇ ਨੌਕਰੀ ਕਰਦੇ ਆ, ਉਹ ਮੋਹਾਲੀ ਅਫੋਰਡ ਨਹੀਂ ਕਰ ਸਕਦੇ। ਅਸੀਂ ਉਹਨਾਂ ਲਈ ਸਰ ਸਸਤਾ ਇੱਕ ਛੋਟਾ ਮੋਟਾ ਕਮਰਾ ਬਣਾ ਦਿੰਦੇ ਆ, ਉਹ ਅਫੋਰਡ ਕਰ ਲੈਂਦੇ ਆ, ਉਹਨਾਂ ਨੂੰ ਰੋਜ਼ਗਾਰ ਮਿਲਦਾ ਆਪਣੀ ਮੋਹਾਲੀ ਦਾ, ਉਹਨਾਂ ਕਰਕੇ ਰੋਜ਼ਗਾਰ ਵੀ। ਸਰ, ਜੇ ਕੱਲ੍ਹ ਨੂੰ ਇਹੋ ਜਿਹੀ ਹਰਕਤਾਂ ਇਹ ਕਰਨਗੇ ਤਾਂ ਉਹ ਤਾਂ ਵਿਚਾਰੇ ਰੋਡ ਤੇ ਆ ਜਾਣਗੇ ਜੀ, ਉਹਨਾਂ ਦੀ ਛੱਤ ਖੋਹੀ ਜਾਊਗੀ, ਬਹੁਤ ਮੁਸ਼ਕਲ ਹੋ ਜੂ। ਸਾਡੇ ਕੋਲ ਬੱਚੇ ਵੀ ਇੰਨੇ ਆ ਬਾਹਰ ਬਾਹਰ ਸਕੂਲਾਂ ਤੋਂ ਪੜ੍ਹਨ ਵਾਸਤੇ, ਉਹ ਅਫੋਰਡ ਨਹੀਂ ਕਰ ਪਾਉਂਦੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਪਹਿਲੀ ਗੱਲ ਭਾਜੀ, ਇਹ ਪੀਜੀ ਤਾਂ ਹੈ ਨਹੀਂ, ਇਹ ਤਾਂ ਭਾਜੀ ਸਾਡੇ ਘਰ ਨੇ, ਜਿੱਥੇ ਲੋਕ ਰਹਿੰਦੇ ਆ ਜੀ, ਅਸੀਂ ਰਹਿੰਦੇ ਆ ਜੀ। ਇਹ ਤਾਂ ਉਹੀ ਉਹ ਪੀਜੀ ਕਰ ਕਰ, ਪੀਜੀ ਕਹਿ ਕਹਿ ਕੇ ਉਰੇ ਬਦਨਾਮ ਕਰਤਾ ਸਾਡੀ ਬਲੌਂਗੀ ਨੂੰ। ਤੇ ਪੀਜੀ ਦਾ ਮਤਲਬ ਹੁੰਦਾ ਭਾਜੀ ਪੇਨ ਗੈਸਟ, ਮਤਲਬ ਇੱਕ ਕਮਰੇ ਦੇ ਵਿੱਚ 10 ਬੈੱਡ ਲੱਗੇ ਹੋਏ ਆ, ਰੋਟੀ ਪਾਣੀ ਦਾ ਇੰਤਜ਼ਾਮ ਹੁੰਦਾ ਵੀ ਕੋਈ ਬੰਦਾ ਆਉਂਦਾ ਤੇ ਚਲੇ ਜਾਂਦਾ। ਉਰੇ ਤਾਂ ਇਦਾਂ ਦੀ ਕੋਈ ਗੱਲਬਾਤ ਹੀ ਨਹੀਂ ਹੈ ਜੀ।
ਤੇ ਪੀਜੀ ਮਤਲਬ ਤੁਸੀਂ ਦੇਖੋ, ਤੁਸੀਂ ਕਹਿੰਦੇ ਪੀਜੀ ਨਹੀਂ ਹੋ, ਪਰ ਇੱਥੇ ਦੇਖੋ ਬਿਲਡਿੰਗ ਦੇਖੋ ਤੁਸੀਂ, ਦੋ ਦੋ ਤਿੰਨ ਤਿੰਨ, ਮਤਲਬ ਕਈ ਕਈ ਮੰਜ਼ਿਲਾਂ ਬਣੀਆਂ ਹੋਈਆਂ ਤੇ ਇਹ ਜਿਹੜੀਆਂ ਇਲੀਗਲ ਬਣੀਆਂ ਹੋਈਆਂ, ਇਹਦੇ ਬਾਰੇ ਤੁਸੀਂ ਕੀ ਕਹਿਣਾ?
ਭਾਜੀ, ਬਲੌਂਗੀ ਦੇ ਬਾਹਰ 10-10 ਮੰਜ਼ਲੇ ਉੱਥੇ ਹੈ ਜੀ, ਉਹ ਸਹੀ ਹੈ, ਸਿਰਫ ਇੱਕ ਬਲੌਂਗੀ ਉਹ ਗਲਤ ਹੋ ਗਈ ਜੀ। ਬਲੌਂਗੀ ਨੇ ਕਿਆ ਕਸੂਰ ਕਰਿਆ ਹੈ ਪ੍ਰਸ਼ਾਸਨ ਦਾ ਜੀ, ਵੀ ਸਾਰੀ ਨਿਗਾਹ ਬਲੌਂਗੀ ਪਰ ਆ ਕੇ ਟਿਕਦੀ ਹੈ ਜੀ? ਸਾਡੇ ਤੋਂ ਦੱਸੋ ਕਿਹੜੀ ਗਲਤੀ ਹੋ ਗਈ? ਅਸੀਂ ਪ੍ਰਸ਼ਾਸਨ ਤੋਂ ਮਾਫੀ ਮੰਗ ਲੈਂਦੇ ਹਾਂ ਵੀ ਸਾਡਾ ਖਹਿੜਾ ਛੱਡਿਆ ਜਾਵੇ, ਸਾਡੇ ਘਰ ਨੇ। ਤੁਸੀਂ ਇਹ ਸੋਚੋ ਸਰ ਵੀ ਇੱਕ ਗਰੀਬ ਆਦਮੀ ਜਦੋਂ ਉਹ ਆਪਣੀ ਸੇਵਿੰਗਸ ਇਕੱਠੀ ਕਰਦਾ, ਉਹਨੂੰ ਐਂ ਹੁੰਦਾ ਵੀ ਚਲੋ ਮੈਂ ਚਾਰ ਕੁ ਇੱਟਾਂ ਲਵਾ ਲਵਾਂ, ਤੇ ਉਹ ਇੱਟਾਂ ਲਾਉਣ ਵਾਸਤੇ ਕਈ ਵਾਰ ਉਹਨੂੰ ਬੈਂਕਾਂ ਤੋਂ ਲੋਨ ਲੈਣੇ ਪੈਂਦੇ ਆ, 100 ਚੀਜ਼ਾਂ ਹੁੰਦੀਆਂ ਜੀ। ਉਹ ਇਨਸਾਨ ਨੂੰ ਜਾ ਕੇ ਪੁੱਛੋ ਜਿਨ੍ਹਾਂ ਨੇ ਲੋਨ ਲਿੱਤੇ ਹੋਏ ਆ ਤੇ ਆਪਣੇ ਇਹੋ ਜਿਹੇ ਘਰ ਬਣਾਏ ਹੋਏ ਆ। ਪ੍ਰਸ਼ਾਸਨ ਆ ਕੇ ਕਹਿੰਦੇ ਆ ਵੀ ਇਹਨਾਂ ਨੂੰ ਢਾਹ ਦਿੱਤਾ ਜਾਵੇ। ਢਾਉਣ ਦਾ ਮਤਲਬ ਭਾਜੀ, ਉਸ ਬੰਦੇ ਦੇ ਦਿਲ ਦੇ ਵਿੱਚ ਪੁੱਛ ਕੇ ਦੇਖੋ ਵੀ ਬੁਲਡੋਜ਼ਰ ਉਹ ਬਿਲਡਿੰਗ ਤੇ ਨਹੀਂ ਢਹਿਣਾ, ਉਹ ਲੋਕਾਂ ਦੇ ਦਿਲ 'ਚ ਲੱਗਣੇ ਬੁਲਡੋਜ਼ਰ। ਪਰਮਾਤਮਾ ਤਾਂ ਜੀ ਘਰ ਦੁਸ਼ਮਣ ਦਾ ਨਾ ਢਾਵੇ ਜੀ। ਮੈਂ ਤਾਂ ਕਹਿਣਾ ਪਰਮਾਤਮਾ ਸਭ ਦਾ ਭਰਿਆ ਸੰਸਾਰ ਰਹੇ, ਕਿਸੇ ਨਾਲ ਮਾੜਾ ਨਾ ਇਹੋ ਜਿਹਾ ਹੋਵੇ। ਸਰ, ਜਦੋਂ ਇਹ ਮਕਾਨ ਬਣਦੇ ਸੀ ਉਸ ਟਾਈਮ ਗਮਾਡਾ ਕਿੱਥੇ ਸੀਗੀ?
ਸੀਵਰੇਜ ਦੇ ਜਦੋਂ ਕਨੈਕਸ਼ਨ ਲਏ ਗਏ, ਪਾਣੀਆਂ ਦੇ ਕਨੈਕਸ਼ਨ ਲਏ, ਮੀਟਰ ਦੇ ਕਨੈਕਸ਼ਨ ਲਏ ਗਏ, ਆ ਸੜਕਾਂ ਬਣਾਈਆਂ ਗਈਆਂ, ਉੱਥੋਂ ਗਮਾਡਾ ਉਸ ਟਾਈਮ ਕਿੱਥੇ ਸੀਗਾ? ਦੇਖੋ, ਉਰੇ ਅਸੀਂ ਜਿਹੜੇ ਮਤਲਬ 10-10 ਹਜ਼ਾਰ ਦੀ ਸੈਲਰੀ ਤੇ ਨੌਕਰੀ ਕਰਦੇ ਆਂ, ਉਹ ਮੋਹਾਲੀ ਅਫੋਰਡ ਨਹੀਂ ਕਰ ਸਕਦੇ। ਅਸੀਂ ਉਹਨਾਂ ਲਈ ਸਰ ਸਸਤਾ ਇੱਕ ਛੋਟਾ ਮੋਟਾ ਕਮਰਾ ਬਣਾ ਦਿੰਦੇ ਹਾਂ, ਉਹ ਅਫੋਰਡ ਕਰ ਲੈਂਦੇ ਆ, ਉਹਨਾਂ ਨੂੰ ਰੋਜ਼ਗਾਰ ਮਿਲਦਾ, ਆਪਣੀ ਮੋਹਾਲੀ ਦਾ ਉਹਨਾਂ ਕਰਕੇ ਰੋਜ਼ਗਾਰ ਵੀ ਵੱਧ ਰਿਹਾ। ਤੇ ਸਰ, ਜੇ ਕੱਲ੍ਹ ਨੂੰ ਇਹੋ ਜਿਹੀ ਹਰਕਤਾਂ ਇਹ ਕਰਨਗੇ ਤਾਂ ਉਹ ਤਾਂ ਵਿਚਾਰੇ ਰੋਡ ਤੇ ਆ ਜਾਣਗੇ ਜੀ, ਉਹਨਾਂ ਦੀ ਛੱਤ ਖੋਹੀ ਜਾਊਗੀ, ਬਹੁਤ ਮੁਸ਼ਕਲ ਹੋ ਜੂ। ਸਾਡੇ ਕੋਲ ਬੱਚੇ ਵੀ ਇੰਨੇ ਆ ਬਾਹਰ ਬਾਹਰ ਸਕੂਲਾਂ ਤੋਂ ਪੜ੍ਹਨ ਵਾਸਤੇ, ਉਹ ਅਫੋਰਡ ਨਹੀਂ ਕਰ ਪਾਉਂਦੇ। ਅੱਜ ਕੱਲ੍ਹ ਬੱਚੇ ਦੀਆਂ ਫੀਸਾਂ ਇੰਨੀਆਂ ਨੇ, ਮਾਂ-ਬਾਪ ਪੇ ਨਹੀਂ ਕਰ ਸਕਦੇ। ਉਹ ਸਾਡੇ ਕੋਲ ਐ ਛੋਟੇ ਮੋਟੇ ਕਮਰੇ 'ਚ ਰਹਿ ਕੇ ਉਹ ਮਤਲਬ ਆਪਣਾ ਫਿਊਚਰ ਵੀ ਬਰਾਈਟ ਕਰ ਰਹੇ ਤੇ ਉਹਨਾਂ ਨੂੰ ਪੜ੍ਹਾਈ ਕਰਨੀ ਬੜੀ ਆਸਾਨ ਹੋ ਜਾਂਦੀ ਹੈ ਜੀ।
ਤੇ ਮਨੀਸ਼ ਜੀ, ਤੁਸੀਂ ਕੀ ਸੋਚਦੇ ਹੋ ਕਿ ਇਹਦਾ ਹੱਲ ਕੀ ਹੈ?
ਨਹੀਂ, ਪਹਿਲੀ ਗੱਲ ਤਾਂ ਸਾਨੂੰ ਇਹ ਨਹੀਂ ਪਤਾ ਜੀ, ਜਦੋਂ ਗਮਾਡਾ ਦਾ ਦਿਲ ਕਰਦਾ ਗਮਾਡਾ ਆ ਜਾਂਦੀ ਹੈ ਢਾਉਣ, ਜਦੋਂ ਟਿਕੇ ਰਹਿੰਦੇ ਆ, ਸਾਲ ਸਾਲ ਟਿਕੇ ਰਹਿੰਦੇ। ਦੇਖੋ, ਪਹਿਲੀ ਗੱਲ ਤਾਂ ਇਹ ਪੰਚਾਇਤ ਹੈ ਜੀ, ਜੇ ਤਾਂ ਇਹ ਤੇ ਕੋਈ ਪੈਰੀ ਵੈਰੀ ਐਕਟ ਲੱਗ ਰਿਹਾ, ਉਹ ਸਾਨੂੰ ਜਾਗਰੂਕ ਕਰਨਾ ਚਾਹੀਦਾ ਵੀ ਇਹ ਪੈਰੀ ਵੈਰੀ ਐਕਟ ਦੇ ਅੰਡਰ ਆਉਂਦਾ ਜਾਂ ਨਹੀਂ ਆਉਂਦਾ। ਅੱਜ ਤੱਕ ਨਾ ਤਾਂ ਗਮਾਡਾ ਨੇ ਇਹ ਚੀਜ਼ ਕਲੀਅਰ ਕੀਤੀ ਹੈ। ਜੇ ਪੈਰੀ ਵੈਰੀ ਐਕਟ ਦੇ ਇਹ ਅੰਡਰ ਆਉਂਦਾ ਤਾਂ ਉਹਦੀ ਕੋਈ ਜਾਂ ਤਾਂ ਇਹਨੂੰ ਮਤਲਬ ਸਾਨੂੰ ਫੀਸ ਲਾ ਦਿੱਤੀ ਜਾਵੇ, ਇਹਨੂੰ ਪ੍ਰੋਪਰ ਰੈਗੂਲਰ ਕਰ ਦਿੱਤਾ ਜਾਵੇ। ਅਸੀਂ ਤਾਂ ਉਸ ਗੱਲ ਤੋਂ ਵੀ ਨਹੀਂ ਪਿੱਛੇ ਹਟਦੇ ਜੀ। ਅਸੀਂ ਸਰਕਾਰ ਤੋਂ ਇਹ ਡਿਮਾਂਡ ਕਰਦੇ ਹਾਂ ਵੀ ਦੇਖੋ, ਜਿਹੜੀਆਂ ਹੁਣ ਪੁਰਾਣੀ, ਬਹੁਤ ਪੁਰਾਣੀਆਂ ਸਾਲੋਂ ਸਾਲ ਬਿਲਡਿੰਗਾਂ ਹੋ ਚੁੱਕੀਆਂ ਨੇ, ਉਹਨਾਂ ਤੇ ਜਾਂ ਤਾਂ ਕੋਈ ਫੀਸ ਫੂਸ ਲਾ ਦਿੱਤੀ ਜਾਵੇ, ਇਹਨੂੰ ਰੈਗੂਲਰ ਕੀਤਾ ਜਾਵੇ। ਹਾਂ, ਜੇ ਕੋਈ ਨਵੀਂ ਬਿਲਡਿੰਗ ਬਣਦੀ ਹੈ, ਅਸੀਂ ਕਹਾਂਗੇ ਵੀ ਉੱਥੇ ਪ੍ਰਸ਼ਾਸਨ ਆਪਣੀ ਉਹ ਕਰੇ, ਕੜਾਈ ਕਰੇ, ਸਾਨੂੰ ਉੱਥੇ ਕੋਈ ਇਤਰਾਜ਼ ਨਹੀਂ ਹੈ ਜੀ। ਤੇ ਪੁਰਾਣੇ ਲੋਕਾਂ ਨੂੰ ਤੰਗ ਕਰਨਾ ਇਹ ਤਾਂ ਦੇਖੋ ਗਲਤ ਗੱਲ ਹੈ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਪਲੀਜ਼ ਇਹ ਤੇ ਥੋੜ੍ਹਾ ਜਿਹਾ ਨਿਗਾਹ ਕੀਤੀ ਜਾਵੇ ਤੇ ਸਾਨੂੰ ਰਾਹਤ ਦਿੱਤੀ ਜਾਵੇ ਜੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।